ਹੈ ਨਾ, ਉਹ ਸਾਰਾ ਜਿਹੜਾ ਸੈਂਟਰ ਦਾ ਡਿਪਾਰਟਮੈਂਟ ਹੈ ਜਿਹੜਾ ਉਹ ਦੇਖਦਾ, ਹੈ ਨਾ। ਤੇ ਇਸ ਕਰਕੇ ਜਿਵੇਂ ਜਿਹੜੀ ਜੋਤੀ ਮਲਹੋਤਰਾ, ਕੀ ਨਾਂ ਸੀ, ਉਹਦੇ ਨਾਲ ਵੀ ਲਿੰਕ ਨਿਕਲੇ ਨੇ ਅੱਜ ਅੱਜ ਜਿਹੜਾ ਹੋਇਆ ਹੈ ਨਾ। ਹਾਂ, ਰੋਪੜ ਦਾ ਕੋਈ ਪਿੰਡ ਹੈ ਉੱਥੋਂ ਦਾ, ਉਹ ਪਾਕਿਸਤਾਨ ਵੀ ਦੋ ਤਿੰਨ ਵਾਰੀ ਗਏ ਹੈ। ਸੋ ਇਹਦੇ ਵਿੱਚ ਇਹੀ ਹੈ ਕਿ ਕਈ ਵਾਰੀ ਲਾਲਚ ਚ ਆ ਜਾਂਦੇ ਆ, ਜਾਂ ਕੋਈ ਪੈਸੇ ਪੂਸੇ ਦਾ ਲਾਲਚ ਹੈ, ਜਾਂ ਕੋਈ ਹੋਰ ਉਹਨਾਂ ਨੂੰ ਦੇ ਕੇ ਤੇ ਉਹਨਾਂ ਨੂੰ ਦੇਸ਼ ਵਿਰੋਧੀ ਕਾਰਵਾਈਆਂ 'ਚ ਉਹ ਜਿਹੜਾ ਉਹ ਸ਼ਾਮਲ ਕਰ ਲੈਂਦੇ ਆ। ਪਰ ਇਹ ਹੈ ਵੀ ਜੇ ਉਹਨਾਂ ਦੀ ਕੋਈ ਲਿਸਟ ਇਸ ਤਰ੍ਹਾਂ ਦੀ ਆਉਂਦੀ ਹੈ, ਅਸੀਂ ਪਹਿਲਾਂ ਵੈਰੀਫਾਈ ਕਰਕੇ ਫਿਰ ਉਹਨਾਂ ਨੂੰ ਦੱਸਦੇ।
मान साहब, कल जो आपने बयान दिया था वन नेशन वन हस्बैंड पे, उस पर रवनीत बिट्टू बिट्टू ने जो है उस पर पलटवार किया। उन्होंने कहा कि आप पाकिस्तान की भाषा बोल रहे हैं, आप किसी न किसी तरीके से पाकिस्तान को मदद पहुंचाना चाहते हैं।
<laughs> ਅਸੀਂ ਕਿਹੜੀ ਪਾਕਿਸਤਾਨ ਦੀ ਭਾਸ਼ਾ ਬੋਲਦੇ ਨਹੀਂ, ਬਸ ਇਹ ਹੈ ਵੀ ਉਹ ਫਿਰ ਵਾਪਸ ਕਿਉਂ ਲੈ ਲਿਆ ਫਿਰ ਉਹ ਸੰਦੂਰ ਭੇਜਣ ਵਾਲਾ, ਉਹ ਉਹ ਕਿਹਦੀ ਭਾਸ਼ਾ ਫਿਰ ਹੈ ਜੀ? ਤੋ ਜੇ ਜਿਹੜਾ ਵੀ ਕੋਈ ਬੋਲੇ ਕਿ ਭਾਈ ਤੁਸੀਂ ਇਦਾਂ ਕਿਉਂ ਕੀਤਾ, ਕਹਿੰਦੇ ਪਾਕਿਸਤਾਨ ਨੇ, ਤਾਂ ਜਿਹੜਾ ਕੋਈ ਬੋਲੇ ਕਹਿੰਦੇ ਪਾਕਿਸਤਾਨ ਚਲਾ ਜਾ ਤੂੰ, ਹਨਾ। ਪਹਿਲੀ ਵਾਰ ਹੋ ਰਿਹਾ ਕਿ ਕਿ ਕੋਈ ਜੰਗ ਜਿੱਤਣ ਤੋਂ ਬਾਅਦ ਦੱਸਣ ਭੇਜਣ ਗਏ ਹੋਏ ਨੇ ਸਾਡੇ ਨੁਮਾਇੰਦੇ ਵੀ ਅਸੀਂ ਜਿੱਤ ਗਏ, ਅਸੀਂ ਜਿੱਤ ਗਏ, ਹਨਾ। ਤੇ ਇਹ ਤਾਂ ਪਤਾ ਹੀ ਲੱਗ ਜਾਂਦਾ ਹੁੰਦਾ ਵੀ ਜਿੱਤ ਗਏ ਜਾਂ ਨਹੀਂ ਜਿੱਤ ਗਏ, ਕਿੱਥੋਂ ਕੁ ਮੁੜ ਕੇ ਆਏ ਆ ਜਾਂ ਕਿੱਥੇ ਸਮਝੌਤਾ ਹੋਇਆ, ਕਿੰਨੀ ਕੁ ਜ਼ਮੀਨ ਉਹਨਾਂ ਦੀ ਆਪਾਂ ਦੱਬ ਲਈ ਸੀ, ਹਨਾ। ਇਹ 'ਚ ਹੁਣ ਪਾਕਿਸਤਾਨ ਦੀ ਕੀ ਭਾਸ਼ਾ ਜੀ, ਦੱਸੋ? ਤੇ ਹੁਣ ਜੇ ਜੇ ਸਿੰਗਾਪੁਰ ਜਾ ਕੇ ਸਾਡੇ ਜਿਹੜੇ ਸੀਡੀਐਸ ਹੈ ਉਹ ਕਹਿੰਦਾ ਵੀ ਹਾਂ विमान तो गिरे थे, लेकिन कितने ये नहीं ਇੰਪੋਰਟੈਂਟ ਇਹ ਹੈ ਕਿਉਂ ਗਿਰੇ ਥੇ, ਹਨਾ। ਮਤਲਬ ਇਹ ਮੈਂ ਮੈਂ ਤਾਂ ਨਹੀਂ ਕਿਹਾ, ਇਹ ਵੀ ਫਿਰ ਪਾਕਿਸਤਾਨ ਦੀ ਭਾਸ਼ਾ। ਫਿਰ ਇਹਨਾਂ ਦਾ ਜਿਹੜਾ ਬਿੱਟੂ ਦਾ ਜਿਹੜਾ ਆਕਾ ਹੀ ਆ ਉਹ ਜੈ ਸ਼ੰਕਰ, ਉਹ ਕਹਿੰਦਾ ਅਸੀਂ ਪਹਿਲੇ ਦੱਸਤਾ ਸੀ ਉਹਨੂੰ ਦੋ ਦਿਨ ਵੀ ਤੁਸੀਂ ਤੁਹਾਡੇ ਫੌਜ ਦੇ ਟਿਕਾਣਿਆਂ ਤੇ ਨਹੀਂ ਕਰਦੇ, ਸਿਰਫ ਟੈਰਰਿਸਟਾਂ ਦੇ ਟਿਕਾਣਿਆਂ ਤੇ ਅਸੀਂ ਪਰਸੋਂ ਤੋਂ ਬਾਅਦ ਕਰਾਂਗੇ ਅਟੈਕ। ਫਿਰ ਉਹਨਾਂ ਨੇ ਰੱਖੇ ਹੋਣੇ ਉੱਥੇ ਜੀ, ਤੇ ਨਾਲੇ ਕਹੀ ਜਾਂਦੇ ਨੇ ਫੌਜ ਉੱਥੇ ਅੱਤਵਾਦੀ ਨੂੰ ਨਾਲ ਮਿਲੀ ਹੋਈ, ਉਹਨਾਂ ਨੇ ਰੱਖੇ ਹੋਣੇ, ਉਹਨੂੰ ਜਦੋਂ ਪਤਾ ਲੱਗ ਗਿਆ ਉਹਨੇ ਕੱਢ ਲਏ ਹੋਣੇ ਸਾਰੇ। ਫਿਰ ਆਪਾਂ ਤਾਂ ਬਿਲਡਿੰਗ ਢਾਈਆਂ ਕੱਲੀਆਂ, ਠੀਕ ਹੈ ਨਾ। ਇਹ ਕੋਈ ਇਹ ਕੋਈ ਇਹ ਇਹ ਮੈਂ ਬਿਆਨ ਮੈਂ ਦਿੱਤਾ, ਜਦ ਉਹ ਉਹਨਾਂ ਨਾਲ ਗੱਲ ਕਰਨ ਕਿ ਸੋ ਇਹ ਤਾਂ ਕਹਿਣਾ ਹੀ ਹੁੰਦਾ ਕੁਝ ਨਾ ਕੁਝ ਭਗਵੰਤ ਮਾਨ ਦੇ ਖਿਲਾਫ ਕਹੀ ਜਾਣੇ, ਇਹਦੇ ਨਾਲ ਕੋਈ ਫਰਕ ਨਹੀਂ।